ਅੱਜ ਦੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਰਦਾਰ ਸਵਾਦ ਕਰਦਾ ਹੈ। ਅੱਜ ਕਮਜਾ ਕਿ ਕੱਲੀਆਂ ਕੋਈ ਟੈਲਰ ਰਹਿ ਗਈਆਂ ਸੀ ਜਿਹੜੀਆਂ ਉਹ ਟਾਈਆਂ ਗਈਆਂ। ਕੁਝ ਹਿੱਸੇ ਦੇ ਵਿੱਚ ਟੈਲਰ ਰਹਿ ਗਈਆਂ ਸੀ। ਉਹ ਢਾਣ ਆਏ ਆ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ 500 ਤੋਂ ਉੱਤੇ ਬੰਦਾ ਅੱਜ ਦੇ ਦੇਣਾਸਤੇ ਡੈਬਿਊਟ ਕੀਤਾ ਗਿਆ ਵੀ ਕੱਲੀਆਂ ਕੁਝ ਟੈਲਾ ਪਟਣਾਸਤੇ। ਹਰਾਨਗੀ ਹੈ ਯਾਰ ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ। ਐਕਚੁਅਲੀ ਜੇ ਉਹਦਾ ਕੋਈ ਡਰ ਮੈਨੂੰ ਲੱਗਦਾ ਨਹੀਂ। ਸਾਰੇ ਜਣੇ ਸਾਹਮਣੇ ਬੈਠੇ ਅਸੀਂ ਲਾ ਬਾਈਂਡਿੰਗ ਬੰਦੇ ਆ ਪਰ ਡਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਰ ਪੰਜ ਸੌ ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ ਜਿਹੜੀ ਬਾਬਾ ਸਾਹਿਬ ਤੁਸੀਂ ਗੱਲ ਕਰਦੇ ਹੋ ਕਬਜ਼ੇ ਦੀ ਕਿਹੜਾ ਕਬਜ਼ਾ ਐਨਕ੍ਰੋਚਮੈਂਟ ਨੂੰ ਤੁਸੀਂ ਕਬਜ਼ਾ ਵਰਡ ਨਾ ਦਿਓ ਹਰ ਇੱਕ ਬੰਦਾ ਆਪਣੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲਿੰਦਾ ਕੁਰਸੀਆਂ ਢਾਹ ਲਾਉਂਦਾ ਦੈਟ ਇਜ਼ ਇਨਕਰੋਚਮੈਂਟ ਦੈਟ ਇਜ਼ ਨਾਟ ਕਬਜ਼ਾ ਤੇ ਉਹ ਸ਼ੈੱਡ ਪਿਛਲੀ ਵਾਰੀ ਉਟਾ ਕੇ ਹੁਣ ਕੁਝ ਟੈਲਾ ਰਹਿ ਗਿਆ ਤੇ ਉਹ ਅਜੋ ਟੈਲਾ ਬਟਣ ਆਏ ਮੈਨੂੰ ਲੱਗਦਾ ਮੋਟਿਵ ਕੱਲਾ ਟੈਲਾ ਬਟਣ ਦਾ ਨਹੀਂ ਪਰ ਕੁਝ ਮੋਟਿਵ ਕੁਝ ਸਨੇਹਾ ਦੇਣ ਦਾ ਲੱਗਦਾ ਹੈ ਵੀ ਭਾਈ ਵੇਖ ਲੋ ਇਹਦਾ ਟੈਲਾ ਵੀ ਬਟ ਲਿਆ ਏ ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟੈਲਾ ਬਟ ਕੇ ਜਿੰਨਾ ਬੰਦਿਆਂ ਦੀ ਇਹ ਸ਼ਰਾਰਤ ਉਹ ਆਪਣੇ ਘਰੇ ਲੈ ਜਾਣ ਤੇ ਉਹਨੂੰ ਘਰੇ ਲਾਓ ਤਾਂ ਕਿ ਇਹ ਘਟੋ ਘਟ ਇਹਨਾਂ ਦਾ ਨੁਕਸਾਨ ਤਾਂ ਨਾ ਹੋਵੇ ਤੇ ਧੰਨਵਾਦੀ ਆ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਜਿਹਨੂੰ ਕਹਿੰਦੇ ਹਨ ਨਾ ਜੇ ਤੁਸੀਂ ਅੱਗੇ ਵਧਣਾ ਹੈ ਰਾਈਜ਼ ਕਰਨਾ ਹੈ ਤੇ ਤੁਹਾਡੀ مخالਫਤ ਹੋਣੀ ਵੀ ਬੜੀ ਜ਼ਰੂਰੀ ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕੀ ਇਹਦੇ ਕੰਮ ਕਰਦੇ ਰਹਿੰਦੇ ਆ ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਹੈ ਸ਼ਾਇਦ ਬੰਮਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ ਪਰਸੋਂ ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੇ ਐ ਜੁੜੀ ਮਰੋੜ ਵਾਲੇ ਦਿੱਤੇ ਆ ਸ਼ਾਇਦ ਇਹ ਉਦਾਰ ਬਰਤ ਹੋਵੇ ਪਰ ਮੈਨੂੰ ਲੱਗਦਾ ਵੀ ਆਨ ਵਾਲਾ ਸਮਾਂ ਚੰਗਾ ਲੱਗਦਾ ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੀ ਤੇ ਉਹ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ ਹੋਂ ਦਾ ਬੰਦਾ ਨਾਰਮਲ ਹੀ ਤੁਰ ਰਹਿਦਾ ਆਪਦਾ ਕਿਸੇ ਨਾਲ ਕੋਈ ਸੰਬੰਧ ਤਲਕ ਨਹੀਂ ਹੁੰਦਾ ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਆ ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਭੈਣ ਕੁਝ ਕਰਨਾ ਚਾਹੀਦਾ ਤੁਸੀਂ ਫਿਰ ਆਪ ਕਹਿ ਦੋ ਕਹਿ ਠੀਕ ਹੈ ਆਨ ਵਾਲੇ ਦਾ ਕੀ ਮਤਲਬ ਹੈ ਕਿ ਯਾਰ ਬਲੀ ਬੋਲਦੇ ਹੁੰਦਾ ਹੂੰ ਤੁਸੀਂ ਆਪਣੀ ਨਸਿੱਤੀ ਹੋਣਾ ਹੈ ਕਿ ਮੰਨ ਲਓ ਵਿਕੋ ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ ਚ ਹੋਵੇ ਇੱਕ ਟੈਲਾਂ ਦਾ ਪੀਸ ਮੈਂ ਤੁਹਾਨੂੰ ਪਹਿਲਾਂ ਬਾਬਾ ਸਾਹਿਬੀ ਗੱਲ ਕਰਕੇ ਹਟਾਇਆ ਇੱਕ ਛੋਟਾ ਜਿਹਾ ਟੈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ 500 ਬੰਦਾ ਡਿਪਿਊਟ ਕਰਨਾ ਪੈ ਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ ਇਹ ਇੱਕ ਡਾਰਕੈਸ ਚੀਜ਼ ਦਾ ਕਿਸ ਚੀਜ਼ ਦਾ ਡਰ ਹੈ ਮੈਂ ਤਾਂ ਹੀ ਪੁੱਛਣਾ ਜਾਊਂਗਾ ਵੀ ਕਿਸ ਚੀਜ਼ ਦਾ ਡਰ ਹੈ ਪਰ ਇਹ ਨੇ ਡਰ ਨਾਲੋਂ ਆਪਾਂ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ ਜਿਹੜੀ ਗੱਲ ਤੁਸੀਂ ਮੈਨੂੰ ਸੀਐਮ ਸਾਹਿਬ ਵਾਲੀ ਪੁੱਛੀ ਹੈ ਇਹ ਉਹਨਾਂ ਦੇ ਪਹਿਲਾਂ ਵੀ ਧਿਆਨ ਜ ਹੈ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੁਝ ਚੰਗਾ ਲਿਖਿਆ ਹੋਵੇ ਕੀ ਲੱਗਦਾ ਜੀ ਜਿਸ ਤਰ੍ਹਾਂ ਤੁਹਾਡੇ ਆਪਾਸ ਦੇ ਵਿੱਚ ਕਿਸ ਤਰ੍ਹਾਂ ਦੀ ਕਚਹਿਣ ਹੈਗੀ ਹੈ ਜਿਸ ਤਰ੍ਹਾਂ ਰੋਡ ਦੇ ਹੋਟਲ ਪੈ ਰਹੇ ਹੈ ਜਾਂ ਜਨਕੀ ਘਰ ਵਗੈਰਾ ਹੈਗਾ ਉਹ ਵੀ ਨਜ਼ਾਇਜ਼ ਜ਼ਮੀਨਾਂ ਦੇ ਵਿੱਚ ਆਉਂਦੇ ਹੈ ਕਿ ਇਹ ਨੂੰ ਨਾ ਮੈਂ ਭਰਾ ਮੇਰੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਨਜਾਇਜ਼ ਕਬਜ਼ੇ ਨਹੀਂ ਐਨਕਰੋਚਮੈਂਟ ਆਪਦੀ ਜਗ੍ਹਾ ਦੇ ਅੱਗੇ ਜਿਹੜੀ ਸੌਫਟ ਜਦੋਂ ਆਪਾਂ ਸੀਐਲਯੂ ਕਰਾਉਨੇ ਆ ਨਾ ਚੇਂਜ ਲੈਂਡ ਆਫ ਯੂਜ਼ ਕਰਾਉਨੇ ਆ ਉਹਦੇ ਅੱਗੇ ਜਿਹੜੀ ਜਗ੍ਹਾ ਪ੍ਰਸ਼ਾਸਨ ਫੁੱਟਾ 100 ਫੁੱਟ ਦੀ ਜਗ੍ਹਾ ਦੇ ਵਿੱਚ ਤੁਹਾਡੇ ਤੋਂ ਨਕਸ਼ਾ ਸਬਮਿਟ ਕਰਾਉਂਦਾ ਉਹ ਪ੍ਰੋਪਰਲੀ ਤੁਸੀਂ ਨਕਸ਼ਾ ਹੀ ਦੱਸ ਦਿਓ ਵੀ ਕਿੱਥੇ ਕੀ ਚੀਜ਼ ਹੋਊਗੀ ਪਰ ਮੈਂ ਕਿਸੇ ਵੀ ਹੋਰ ਬੰਦੇ ਦੇ ਤਰਜ ਨਹੀਂ ਕੱਸੂਗਾ ਕਿਸੇ ਵੀ ਵਪਾਰੀ ਤੇ ਕਿਉਂਕਿ ਕਾਰੋਬਾਰ ਤੇ ਕਿਸੇ ਦੇ ਘਰ ਤੇ ਇਹ ਜੇ ਪੰਜੇ ਚਲਾਉਣੇ ਕੋ ਵਾਲੇ ਚੰਗੀ ਗੱਲ ਕੋਈ ਔਦਾ ਵੀ ਨਹੀਂ ਹੋਊਗਾ ਕੋਈ ਮਤਲਬ ਬਹੁਤ ਬਟਾਹੀ ਗੱਲ ਕਹਿ ਰਹੀ ਹੈ ਹੋਰ ਦੇ ਵਿੱਚ ਕੋਈ ਹੋਰ ਜਾਂ ਕੁਝ ਮਹਿਕਮਾ ਵੀ ਨਹੀਂ ਵੇਰੇ ਆ ਵੀ ਜੜਾ ਕੁਝ ਕੰਮ ਕਰ ਫਿਰ ਦਾਤ ਕਿਰੇ ਲੁਕਾਉਂ ਰਿਹਾ ਕਿਉਂ ਦਾਤ ਲੱਗ ਰਹੀ ਹੈ ਨਾ ਮੈਂ ਸੱਚੀ ਕਿਤੇ ਅੱਗੇ ਨਾਲ ਇਹ ਦਾਤ ਲੱਗ ਰਹੀ ਹੈ ਹੋ ਸਕਦਾ ਮਹਿਕਮਿਆਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਕੁਝ ਪਤਾ ਲੱਗ ਗਿਆ ਉਹ ਵੀ ਕੁਝ ਮਿਲਣ ਵਾਲਾ ਹੋਵੇ ਅਸੀਂ ਤਾਂ ਖੁਸ਼ੀ-ਖੁਸ਼ੀ ਪ੍ਰਵਾਨ ਕਰਨ ਵਾਲੇ ਜੋ ਹੈ ਸਾੜੀਆਂ ਦਾ ਟੈਲਾ ਹੀ ਹੈ ਆਇਕਲ ਟੈਲਾ ਜਦੋਂ ਮਰਜੀ ਪੱਟ ਕੇ ਦੁਬਾਰਾ ਲਵਾ ਲਓ ਬੰਦਾ ਰੀਨੋਵੇਸ਼ਨ ਵੀ ਕਰਦਾ ਹੈ ਚਲੋ ਇਸੇ ਬਾਰੇ ਦਾ ਰੀਨੋਵੇਸ਼ਨ ਕਰ ਲਾਂਗੇ ਨੁਕਸਾਨ ਦੀ ਗੱਲ ਕਰਕੇ ਖੁਸ਼ੀ ਨਕਸਾਨ ਦਾ ਬੰਦਾ ਕਿਹਦਾ ਨਹੀਂ ਨੁਕਸਾਨਦਾਰ ਬੰਦਾ ਜ਼ਿੰਦਗੀ ਦੇ ਵਿੱਚ ਵਪਾਰੀ ਤੇ ਪੋਲੀਟੀਕਲ ਬੰਦੇ ਦਾ ਕਦੀ ਨੁਕਸਾਨ ਨਹੀਂ ਹੁੰਦਾ ਜੇ ਕੋਈ ਨੁਕਸਾਨ ਵਾਲੇ ਪਾਸੇ ਜਾਂਦਾ ਤੇ ਪੋਲੀਟੀਕਲ ਬੰਦੇ ਦਾ ਕੱਦ ਵੱਧਦਾ ਮੈਨੂੰ ਇਹ ਲੱਗਦਾ ਤੇ ਮੈਂ ਕਿਸਮਤ ਵਾਲਾ ਐ ਵੀ ਜਿੰਦਾ ਕੀ ਜੋ ਪ੍ਰਚਾਰ ਹੋ ਰਿਹਾ ਚੰਗੇ ਕੰਮ ਲਈ ਹੋ ਰਿਹਾ ਕੋਈ ਮਾੜੇ ਕੰਮ ਲਈ